ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਬਿਆਨਾ ਹੁੰਦਾਗਾ, ਬਿਆਨਾ ਕਿਹੜਾ ਲੀਗਲ ਹੁੰਦਾ ਤੇ ਕਿਹੜਾ ਅਨਲੀਗਲ ਹੁੰਦਾਗਾ। ਅਸਲ ਦੇ ਵਿੱਚ ਬਿਆਨਾ ਕਰਨ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਬਾਅਦ ਦੇ ਵਿੱਚ ਜਿਹੜਾ ਬਿਆਨਾ ਗਾ ਉਹ ਆਪਾਂ ਕੰਪਲੀਟ ਕਿਵੇਂ ਕਰਨਾਗਾ, ਇਹਦੇ ਤੇ ਵੀਡੀਓ ਬਣਾਉਂਦੇ ਆ। ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜਾ ਕੋਈ ਵੀ ਸੌਦਾ ਜ਼ਮੀਨ ਦਾ ਆਪਾਂ ਕਰਦੇ ਆ, ਉਹਦਾ ਪਹਿਲਾ ਪੜਾਅ ਜਿਹੜਾ ਉਹ ਬਿਆਨਾ ਹੀ ਹੁੰਦਾਗਾ। ਸਭ ਤੋਂ ਪਹਿਲਾਂ ਆਪਾਂ ਨੇ ਬਿਆਨਾ ਕਰਨਾ ਹੁੰਦਾਗਾ, ਕਿਉਂਕਿ ਸ਼ੁਰੂਆਤੀ ਜਿਹੜੀ ਹੈਗੀ ਹੈ, ਚਾਹੇ ਆਪਾਂ ਨਗਦ ਕੈਸ਼ ਵੀ ਰਜਿਸਟਰੀ ਕਰਾਉਣੀ ਹੋਵੇ ਤਾਂ ਵੀ ਉਹਦਾ ਜ਼ਮੀਨ ਦਾ ਬਿਆਨਾ ਜ਼ਰੂਰ ਕਰਨਾ ਚਾਹੀਦਾ। ਸਾਈ ਕਰਕੇ ਜਿਹੜੇ ਬੰਦੇ ਆਪਾਂ ਕਈ ਵਾਰੀ ਕਹਿੰਦੇ ਨੇ ਕਈ ਜੀ ਸਾਈ ਕਰੋ, ਸਾਈ ਕਰਕੇ ਅਸੀਂ ਰਜਿਸਟਰੀ ਕਰਾਉਣ ਨੂੰ ਤਿਆਰ ਆ, ਸਾਡੇ ਕੋਲ ਤਾਂ ਪੈਸੇ ਤਿਆਰ ਨੇ, ਉਹ ਵੀ ਗਲਤ ਹੈ। ਉਹਦਾ ਵੀ ਪਹਿਲਾਂ ਬਿਆਨਾ ਜ਼ਰੂਰ ਕਰੋ। ਜੇ ਤੁਸੀਂ ਬਿਆਨਾ ਨਹੀਂ ਕਰੋਗੇ ਤਾਂ ਦੂਜੇ ਦਿਨ ਵੀ ਬੰਦਾ ਸਾਈ ਤੋਂ ਮੁੱਕਰ ਸਕਦਾ। ਬਿਆਨਾ ਚਾਹੇ 10 ਦਿਨਾਂ ਦੀ ਖਾਤਰ ਤੁਸੀਂ ਆਪਣਾ ਸੌਦਾ ਖਰੀਦਿਆ, ਰਜਿਸਟਰੀ ਚਾਹੇ 10 ਦਿਨਾਂ ਨੂੰ ਕਰਾਉਣੀ ਹੈ, ਤਾਂ ਵੀ ਤੁਹਾਨੂੰ ਉਹਦਾ ਬਿਆਨਾ ਕਰਨਾ ਚਾਹੀਦਾ। ਹੁਣ ਦੋਸਤੋ, ਬਿਆਨਾ ਲੀਗਲ ਅਨਲੀਗਲ ਕਿਵੇਂ ਹੁੰਦਾਗਾ? ਬਿਆਨੇ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਬਿਆਨਾ ਜਿਹੜਾ ਹੈਗਾ ਕਿ ਆਪਾਂ ਬਿਆਨਾ ਕੀਤਾ ਬੰਦੇ ਨਾਲ ਐਗਰੀਮੈਂਟ। ਬਿਆਨੇ ਦਾ ਮਤਲਬ ਕੀ ਹੁੰਦਾਗਾ? ਐਗਰੀਮੈਂਟ ਕਰਨਾ। ਐਗਰੀਮੈਂਟ ਕੀ ਹੁੰਦਾ ਕਿ ਅਸੀਂ ਆਹ ਜ਼ਮੀਨ ਖਰੀਦੀ ਆ, ਇਹਦਾ 50 ਲੱਖ ਰੁਪਈਆ ਰੇਟ ਹੈ, ਇਹਦੀ ਇਹ ਤਰੀਕ ਨੂੰ ਰਜਿਸਟਰੀ ਕਰਾਉਣੀ ਆ ਤੇ ਇਹਦੀਆਂ ਆਹ ਆਹ ਸ਼ਰਤਾਂ ਨੇ। ਯਾਨੀ ਕਿ ਆਪਾਂ ਇੱਕ ਐਗਰੀਮੈਂਟ ਤੈਅ ਕਰਦੇ ਆ ਤੇ ਉਹਦਾ ਰੇਟ ਤੈਅ ਹੋ ਗਿਆ, ਸਾਰੀਆਂ ਸ਼ਰਤਾਂ ਪੈ ਜਾਂਦੀਆਂ ਨੇ ਤੇ ਉਸ ਬਿਆਨੇ ਨੂੰ ਆਪਾਂ ਨੇ ਰਜਿਸਟਰੀ ਤੱਕ ਰੱਖਣਾ ਹੁੰਦਾ। ਜਿੱਦੇ ਰਜਿਸਟਰੀ ਹੋ ਜਾਂਦੀ ਆ, ਉਹ ਬਿਆਨਾ ਖਤਮ ਹੋ ਜਾਂਦਾ, ਉਹ ਬਿਆਨੇ ਨੂੰ ਆਪਾਂ ਪਾੜ ਦਿੰਦੇ ਆ। ਦੂਜੇ ਤਰ੍ਹਾਂ ਦਾ ਬਿਆਨਾ ਕਿਹੜਾ ਹੁੰਦਾ? ਜੇਕਰ ਆਪਾਂ ਬਿਆਨੇ ਨੂੰ ਰਜਿਸਟਰਡ ਕਰਾ ਲੈਂਦੇ ਆ, ਕਈ ਵਾਰੀ ਬੰਦੇ ਕਹਿੰਦੇ ਨੇ ਕਿ ਬਿਆਨਾ ਸਾਡਾ ਰਜਿਸਟਰਡ ਕਰਾਓ ਜੀ। ਜੇਕਰ ਆਪਾਂ ਬਿਆਨੇ ਨੂੰ ਰਜਿਸਟਰਡ ਕਰਾ ਲਿਆ, ਫਿਰ ਆਪਾਂ ਉਹ ਬਿਆਨੇ ਨੂੰ ਪਾੜ ਨਹੀਂ ਸਕਦੇ ਹੈਗੇ। ਫਿਰ ਆਪਾਂ ਉਹਨੂੰ ਬਿਆਨੇ ਦਾ ਜਿਹੜਾ ਰੇਟ ਆਪਾਂ ਨੇ ਲਿਖਿਆ, ਹੁਣ ਸਪੋਜ਼ ਕਰ ਲਓ ਆਪਾਂ ਨੇ 50 ਲੱਖ, 70 ਲੱਖ, ਜੋ ਵੀ ਜ਼ਮੀਨ ਦਾ ਰੇਟ ਹੈ, ਆਪਾਂ ਨੇ ਉਹ ਬਿਆਨੇ ਤੇ ਲਿਖਿਆ ਗਾ, ਲੇਕਿਨ ਸਰਕਾਰੀ ਰੇਟ ਹੈਗਾ 12 ਲੱਖ ਰੁਪਇਆ। ਜਿਹੜਾ ਉੱਪਰਲਾ ਪੈਸਾ ਗਾ ਉਹ ਇੱਕ ਤਰ੍ਹਾਂ ਅਸ਼ਟਾਮ ਦੀ ਚੋਰੀ ਹੁੰਦੀ ਆ। ਫਿਲਹਾਲ ਤਾਂ ਜੇ ਆਪਾਂ ਉਹਨੂੰ ਦੇਖੀਏ ਤਾਂ ਉਹ ਮਤਲਬ ਗਲਤ ਉਹ ਹੈਗਾ, ਪਰ ਹੁੰਦਾ ਇਦਾਂ ਹੀ ਆ, ਕਿਉਂਕਿ ਜੇ ਪੂਰੇ ਪੈਸਿਆਂ ਦੀ ਆਪਾਂ ਰਜਿਸਟਰੀ ਕਰਾਉਣੇ ਆ, ਉਹਦੇ 'ਚ ਦੋ ਅੜਿੱਕੇ ਆਉਂਦੇ ਨੇ। ਇੱਕ ਤਾਂ ਇੰਨਾ ਵਾਈਟ ਪੈਸਾ ਨਹੀਂ ਕਿਸੇ ਕੋਲ ਹੁੰਦਾ, ਦੂਜਾ ਉਹਦੇ ਤੇ ਖਰਚਾ ਬਹੁਤ ਜ਼ਿਆਦਾ ਆਉਂਦਾ। ਇਸੇ ਕਾਰਨ ਕਰਕੇ ਜਦੋਂ ਆਪਾਂ ਉਹਦੀ ਰਜਿਸਟਰੀ ਕਰਾ ਲੈਂਦੇ ਆ, 12 ਲੱਖ ਦੇ ਹਿਸਾਬ ਨਾਲ ਪੈਸੇ ਦੇ ਤੇ, ਉੱਪਰਲੇ ਪੈਸੇ ਕੈਸ਼ ਦੇ ਤੇ, ਤੇ ਬਿਆਨੇ ਨੂੰ ਆਪਾਂ ਨੇ ਪਾੜ ਦਿੱਤਾ। ਲੇਕਿਨ ਜਿਹੜਾ ਆਪਾਂ ਨੇ ਕਰ ਲਿਆ ਰਜਿਸਟਰਡ ਬਿਆਨਾ। ਉਹ ਬਿਆਨਾ ਫਿਰ ਆਪਣਾ ਬਕਾਇਦਾ ਜਿਸ ਰੇਟ ਨੂੰ ਰਜਿਸਟਰੀ ਹੋਈ ਹੈ ਉਸੇ ਰੇਟ ਨੂੰ ਆਪਣੇ, ਸੌਰੀ, ਬਿਆਨਾ ਹੋਇਆ ਉਸੇ ਰੇਟ ਨੂੰ ਹੀ ਫਿਰ ਆਪਾਂ ਨੂੰ ਉਹਦੀ ਰਜਿਸਟਰੀ ਕਰਾਉਣੀ ਪਊਗੀ। ਉਹਦੇ 'ਚ ਆਪਾਂ ਉਹਨੂੰ ਲੁਕੋ ਨਹੀਂ ਸਕਦੇ, ਓਨੇ ਤੇ ਹੀ ਅਸਟਾਮ ਲਾਉਣਾ ਪਊਗਾ ਜਿੰਨੇ ਦਾ ਆਪਣਾ ਸੌਦਾ ਹੋਇਆ। ਹੁਣ ਦੋਸਤੋ ਅਗਲੀ ਗੱਲ, ਜਿਵੇਂ ਸਪੋਜ਼ ਕਰ ਲਓ ਬਿਆਨਾ ਮੈਂ ਕਰ ਲਿਆ ਜ਼ਮੀਨ ਦਾ ਤੇ ਇੱਕ ਪਾਰਟੀ ਨਾਲ ਮੈਂ ਬਿਆਨਾ ਕਰ ਲਿਆ 50 ਲੱਖ ਰੁਪਏ ਨੂੰ, ਉਦੋਂ ਬਾਅਦ ਮੇਰੇ ਕੋਲ ਕੋਈ ਪਾਰਟੀ ਆ ਗਈ 60 ਲੱਖ ਵਾਲੀ। ਮੇਰੇ ਮਨ ਦੇ ਵਿੱਚ ਲਾਲਚ ਆ ਗਿਆ ਕਿ 10 ਲੱਖ ਰੁਪਇਆ ਏਕੜ ਦਾ ਫਰਕ ਹੈ ਤੇ ਮੇਰੇ ਤਾਂ 20 ਏਕੜ ਨੇ, ਮੇਰੇ ਤਾਂ 2 ਕਰੋੜ ਦਾ ਰੇਟ ਫਰਕ ਪੈ ਗਿਆ, ਤੇ ਮੈਂ ਕਿਸੇ ਹੋਰ ਪਾਰਟੀ ਨਾਲ ਸਪੋਜ਼ ਕਰ ਲਓ ਬਿਆਨਾ 60 ਲੱਖ ਦੇ ਹਿਸਾਬ ਨਾਲ ਕਰ ਲਿਆ ਤੇ ਪਹਿਲੇ ਬੰਦੇ ਨੂੰ ਆਪਾਂ ਨੇ ਦੱਸਿਆ ਹੀ ਨਹੀਂ ਹੈਗਾ। ਇੱਥੇ ਫਿਰ ਕੀ ਹੁੰਦਾਗਾ, ਇਹਨਾਂ ਦੋਨਾਂ ਬਿਆਨਿਆਂ ਦੇ ਵਿੱਚੋਂ ਕਿਹੜਾ ਲੀਗਲ ਹੈ ਬਿਆਨਾ ਤੇ ਕਿਹੜਾ ਅਨਲੀਗਲ ਹੈ, ਕਿਹੜਾ ਸਹੀ ਹੈ, ਕਿਹੜਾ ਗਲਤ ਹੈ। ਦੋਸਤੋ ਇਹਦੇ 'ਚ ਜਿਹੜਾ ਬਿਆਨਾ ਬਾਅਦ ਦੇ ਵਿੱਚ ਕੀਤਾਗਾ ਉਹ ਬਿਆਨਾ ਇਨਲੀਗਲ ਹੈ, ਉਹ ਗਲਤ ਹੈ, ਉਹ ਬਿਆਨੇ ਦੀ ਕੋਈ ਵੈਲਿਊ ਨਹੀਂ। ਜੇ ਸਪੋਜ਼ ਕਰ ਲਓ ਮੈਂ ਵੇਚਣ ਵਾਲਾ ਬੰਦਾ 60 ਲੱਖ ਵਾਲੇ ਨੂੰ ਰਜਿਸਟਰੀ ਕਰਾ ਦਿੰਦਾ ਉਸੇ ਬਿਆਨੇ ਦੇ ਆਧਾਰ ਤੇ, 50 ਲੱਖ ਵਾਲੇ ਨੂੰ ਮੈਂ ਲੁਕੋ ਜਾਂਦਾ ਗੱਲ, ਲੇਕਿਨ 50 ਲੱਖ ਵਾਲਾ ਜਿਹੜਾ ਬਿਆਨਾ ਗਾ ਉਹ 420 ਦਾ ਕੇਸ ਕਰ ਸਕਦਾ ਹੈ, ਇੱਕ ਗੱਲ। ਦੂਜੇ ਨੰਬਰ ਤੇ ਜਿਹੜੀ ਰਜਿਸਟਰੀ ਹੋਈ ਆ ਉਹ ਰਜਿਸਟਰੀ ਟੁੱਟ ਜਾਵੇਗੀ, ਉਹ ਰਜਿਸਟਰੀ ਅਦਾਲਤ ਦੇ ਵਿੱਚ ਨਹੀਂ ਰਹਿ ਸਕਦੀ। ਲੇਕਿਨ 50 ਲੱਖ ਵਾਲੇ ਬਿਆਨੇ ਨੂੰ ਜਿਹੜਾ ਬਿਆਨਾ ਕੀਤਾ ਹੋਇਆ ਉਸ ਮਾਲਕ ਨੂੰ 50 ਲੱਖ ਦੇ ਹਿਸਾਬ ਨਾਲ ਹੀ ਖਰਚਾ ਲਾਉਣਾ ਪਏਗਾ ਅਦਾਲਤ ਦੇ ਵਿੱਚ, ਅਸਟਾਮ ਦੀ ਫੀਸ ਲੱਗੇਗੀ ਤੇ ਰਜਿਸਟਰੀ 50 ਲੱਖ ਦੇ ਹਿਸਾਬ ਨਾਲ ਹੀ ਹੋਵੇਗੀ। ਇੰਨਾ ਕੁ ਨੁਕਸਾਨ ਉਹਦਾ ਹੋਵੇਗਾ। ਮੰਨ ਲਓ ਤੁਸੀਂ 10 ਕੁ ਲੱਖ ਰੁਪਈਆ ਉਹਦਾ ਖਰਚਾ ਆਏਗਾ ਅਸਟਾਮ ਤੇ, 10 ਕੁ ਲੱਖ ਰੁਪਈਆ ਅੱਗੇ 10-15 ਲੱਖ ਰੁਪਈਆ ਜਿਹੜਾ ਵੱਧ ਰਜਿਸਟਰੀ ਕਰਾਉਣੀ ਪਊ, ਅਸਟਾਮ ਵੱਧ ਲੱਗੂ, ਯਾਨੀ ਉਹਦਾ 20-25 ਲੱਖ ਦਾ ਨੁਕਸਾਨ ਤਾਂ ਹੋਊਗਾ ਜ਼ਰੂਰ, ਪਰ ਉਹ ਅਗਲਾ ਜਿਹੜਾ ਰਜਿਸਟਰੀ ਕਰਾ ਗਿਆ ਉਹਦੀ ਰਜਿਸਟਰੀ ਟੁੱਟ ਜੂਗੀ ਤੇ ਵੇਚਣ ਵਾਲੇ ਮਾਲਕ ਦੇ ਉੱਪਰ 420 ਦਾ ਕੇਸ ਵੀ ਹੋਵੇਗਾ ਤੇ ਰਜਿਸਟਰੀ ਵੀ ਟੁੱਟ ਜਾਵੇਗੀ। ਇਹ ਬਿਆਨੇ ਦੀ ਹੈਗੀ ਆ ਹਕੀਕਤ। ਲੇਕਿਨ ਕਈ ਵਾਰੀ ਕੀ ਹੁੰਦਾਗਾ ਕਿ ਮੈਂ ਕਿਸੇ ਬੰਦੇ ਦੇ ਨਾਲ ਸਪੋਜ਼ ਕਰ ਲਓ ਬਿਆਨਾ ਕਰ ਲਿਆ, ਇਹ ਮੈਂ ਇੱਕ ਘਟਨਾ ਵੀ ਤੁਹਾਨੂੰ ਦੱਸ ਹੀ ਦਿੰਨਾ ਕਿ ਕਈ ਵਾਰੀ ਬੰਦਾ ਮੂਹਰਲਾ ਬਿਆਨੇ ਨੂੰ ਪਾੜ ਦਿੰਦਾ ਹੈ। ਮੈਂ ਇੱਕ ਵਾਰੀ ਇੱਕ ਜ਼ਮੀਨ ਵੇਚੀ, ਕਿਸੇ ਬੰਦੇ ਨੇ ਮੇਰੇ ਰਾਹੀਂ ਖਰੀਦੀ, ਖੰਨੇ ਦੀ ਪਾਰਟੀ ਸੀ, ਮਲੇਰਕੋਟਲੇ ਜ਼ਮੀਨ ਖਰੀਦੀ ਸੀ। ਉਹਨਾਂ ਬੰਦਿਆਂ ਨੇ ਬਿਆਨਾ ਲੈ ਲਿਆ 75 ਲੱਖ ਰੁਪਈਆ। ਉਸ ਤੋਂ ਬਾਅਦ ਉਹਨਾਂ ਨੇ ਡੇਟ ਵਧਾਉਣੀ ਸੀ, ਥੋੜ੍ਹੀ ਡੇਟ ਵਧਾਉਣੀ ਪੈ ਗਈ ਤੇ ਉਹਨਾਂ ਨੇ ਕਿਹਾ ਜੀ ਚਲੋ ਡੇਟ ਵਧਾ ਦਿੰਦੇ ਹਾਂ, 5 ਲੱਖ ਸਾਡਾ ਬਿਆਨਾ ਵਧਾ ਦਿਓ ਤੇ ਅਸੀਂ ਡੇਟ ਵਧਾ ਦਿੰਦੇ ਹਾਂ। ਉਹ 5 ਲੱਖ ਰੁਪਈਆ ਲੈ ਕੇ ਆ ਗਏ ਤੇ ਮੂਹਰਲੇ ਬੰਦਿਆਂ ਨੇ, ਮਾਲਕਾਂ ਨੇ ਫੜ ਕੇ ਬਿਆਨਾ ਪਾੜਤਾ।
ਹੁਣ ਉਹਨਾਂ ਦੇ ਮਨ ਦੇ ਵਿੱਚ ਤਾਂ ਇਹ ਆ ਗਿਆ ਕਿ ਬਿਆਨਾ ਪਾੜਤਾ, ਬਿਆਨਾ ਖਤਮ ਹੋ ਗਿਆ, ਲੇਕਿਨ ਨਹੀਂ, ਇਦਾਂ ਨਹੀਂ ਹੁੰਦਾ। ਉਹਨਾਂ ਨੇ ਬਿਆਨਾ ਪਾੜਤਾ, ਅਸੀਂ ਥਾਣੇ ਗਏ, ਐਸਐਸਪੀ ਕੋਲੇ ਦਰਖਾਸਤ ਦਿੱਤੀ ਔਰ 420 ਦਾ ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਤੇ ਉਹਨਾਂ ਨੂੰ ਰਜਿਸਟਰੀ ਕਰਾਉਣੀ ਪਈ ਔਰ ਜਿਹੜਾ ਉਹਨਾਂ ਨੇ ਮਤਲਬ ਜੇਲ੍ਹ ਕੱਟੀ, ਉਹ ਵੱਖਰੀ ਕੱਟੀ। ਕੋਈ ਵੀ ਬੰਦਾ ਜੇ ਇਹ ਸੋਚੇ ਕਿ ਬਿਆਨੇ ਨੂੰ ਮੈਂ ਪਾੜ ਕੇ ਤੇ ਬਿਆਨਾ ਮੰਨ ਲਓ ਖਤਮ ਹੋ ਜਾਊਗਾ, ਇਦਾਂ ਬਿਲਕੁਲ ਨਹੀਂ ਹੁੰਦਾ। ਇੱਕ ਗੱਲ ਅਗਲੀ ਹੋਰ ਤੁਹਾਨੂੰ ਦੱਸ ਦਿਆਂ, ਕਈ ਵਾਰੀ ਬੰਦੇ ਕੀ ਸੋਚਦੇ ਨੇ ਕਿ ਅਸੀਂ ਰਜਿਸਟਰੀ ਕਰਾਉਣ ਗਏ ਤੇ ਰਜਿਸਟਰੀ ਲਿਖਾ ਲਈ, ਰਜਿਸਟਰੀ ਲਿਖਾ ਕੇ ਬਿਆਨਾ ਪਾੜਤਾ ਕਿ ਰਜਿਸਟਰੀ ਅੰਦਰ ਆਪਾਂ ਲਿਖਾਉਣ ਲੱਗਿਆ। ਕਈ ਵਾਰੀ ਮਾਲਕ ਦੇ ਮਨ ਵਿੱਚ ਬੇਈਮਾਨੀ ਆ ਜਾਂਦੀ ਆ ਕਿ ਆਪਾਂ ਬਿਆਨਾ ਤਾਂ ਖਤਮ ਹੋ ਗਿਆ ਤੇ ਰਜਿਸਟਰੀ ਕਰਾਉਣ ਵੇਲੇ ਟਲ ਜੋ। ਮੇਰੇ ਨਾਲ ਇਸੇ ਤਰ੍ਹਾਂ ਹੋਈ। ਮੈਂ ਈਸਾਪੁਰ ਲੰਡੇ ਜ਼ਮੀਨ ਲਈ ਤੇ ਮਾਲਕ ਨੇ ਰਜਿਸਟਰੀ ਲਿਖਾਈ। ਰਜਿਸਟਰੀ ਲਿਖਾ ਕੇ ਅਸੀਂ ਪੈਸੇ ਉਹਨੂੰ ਗਿਣਿਆ ਤੇ ਉਹ ਬੰਦਾ ਪੈਸੇ ਲੈ ਕੇ ਬਿਆਨਾ ਪਾੜ ਕੇ ਆਪਦੇ ਘਰ ਨੂੰ ਚਲਿਆ ਗਿਆ। ਉਹਦੇ ਮਨ ਦੇ ਵਿੱਚ ਇਹ ਆ ਗਿਆ ਕਿ ਮੈਂ ਠੱਗੀ ਮਾਰ ਲਈ। ਲੇਕਿਨ ਅਸੀਂ ਉਸੇ ਟਾਈਮ ਤਹਿਸੀਲਦਾਰ ਨੂੰ ਜਦੋਂ ਦੱਸਿਆ ਕਿ ਆਹ ਮਤਲਬ ਬੰਦੇ ਧੋਖਾ ਕਰਕੇ ਗਏ ਨੇ, ਕਿਉਂਕਿ ਉਹਦੇ 'ਚ ਸਟਾਂਪ ਖਰੀਦਿਆ ਹੋਇਆ ਸੀਗਾ, ਸਟਾਂਪ ਤੇ ਰਜਿਸਟਰੀ ਲਿਖੀ ਹੋਈ ਸੀ, ਮਾਲਕ ਦੇ ਨਾਂ ਤੇ ਸਟਾਂਪ ਨਿਕਲਿਆ ਹੋਇਆ ਸੀਗਾ, ਤਾਂ ਉਸੇ ਟਾਈਮ ਉਹਦੇ ਉੱਤੇ ਕਾਰਵਾਈ ਹੋਈ। ਉਹਨੂੰ ਬੰਦੇ ਨੂੰ ਚੱਕ ਕੇ ਲਿਆਂਦਾ, ਉਹਨੂੰ ਰਜਿਸਟਰੀ ਵੀ ਕਰਾਉਣੀ ਪਈ ਤੇ ਉਹਦੇ ਤੇ 420 ਦਾ ਪਰਚਾ ਵੀ ਦਰਜ ਹੋਇਆ। ਸੋ ਇਹ ਜਿਹੜੀ ਬਿਆਨੇ ਦੀ ਦੋਸਤੋ ਤਾਕਤ ਹੈ, ਬਿਆਨਾ ਜਿਹੜਾ ਹੈਗਾ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਬਹੁਤ ਅਤੀ ਜ਼ਰੂਰੀ ਆ। ਜੇ ਤੁਸੀਂ ਬਿਆਨੇ ਬਾਰੇ ਕੁਝ ਜਾਣਦੇ ਨਹੀਂ ਹੈਗੇ ਤਾਂ ਤੁਸੀਂ ਮਤਲਬ ਪੱਕੇ ਪ੍ਰਾਪਰਟੀ ਦਾ ਕੰਮ ਕਰਨ ਵਾਲੇ ਨਹੀਂ ਹੈਗੇ, ਪ੍ਰਾਪਰਟੀ ਦੇ ਵਿੱਚ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਫਿਰ ਮੈਂ ਤੁਹਾਨੂੰ ਦੱਸੂਗਾ ਅਗਲੀ ਵੀਡੀਓ ਦੇ ਵਿੱਚ ਕਿ ਬਿਆਨਾ ਕਿੰਨੇ ਸਮੇਂ ਲਈ ਲੀਗਲ ਹੁੰਦਾ ਹੈ ਤੇ ਬਿਆਨਾ ਖਤਮ ਕਦੋਂ ਹੁੰਦਾ, ਕੀ ਬਿਆਨਾ ਖਤਮ ਹੋ ਵੀ ਜਾਂਦਾ ਜਾਂ ਨਹੀਂ ਹੁੰਦਾ, ਇਹਦੇ ਬਾਰੇ ਮੈਂ ਤੁਹਾਨੂੰ ਕੱਲ ਨੂੰ ਵੀਡੀਓ ਬਣਾ ਕੇ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।